ہاں جی، گڈ مارننگ جی، کی حال چال آ جی؟ اج اپنا ہو گیا اے 63وا دن تے اج پین گے پٹاکے، لگن جا رہی اے گراؤنڈ۔ تے دیکھدے آں اج فیر کیہڑا پاؤندا پٹاکے۔ اج تہانوں دکھاؤندے آں فیر نکا جیہا شو میچ اج نیانیاں دا۔ پتا لگدا نیانیاں نے محنت لائی آ، کیمپ دا فائدہ ہویا بہت زیادہ نیانیاں نوں۔ تے تہانوں دکھاؤندے کداں ودھیا ہو گیا، نیانے کنے ودھیا داد مارن لگ پئے آ۔ چک لو ایہنوں، چھڈیو نہ ایہنوں اج، ڈرنا نئیں گا۔ پہلی ریڈ پے گئی کہندے 1.5 والی۔ چل چل، کڈھ قینچی، کڈھ قینچی نال ای۔ سر تے بھار پا، دوجے ہتھ نال وی، دوجے ہتھ نال وی۔ دوجا ہتھ کڈھ اک، سر ਤੇ ہتھ رکھ۔ گٹ چھڈا، دوجا ہتھ۔ ہاں، سر ول نوں جا، سر ول نوں گھم۔ بگلے شاباش، پتا لگدا محنت لائی آ، خوراک کھادی آ۔ Very good, very good, very good. بس بس، چھڈ دے، چھڈ دے بس، ٹائم ہو گیا وا کہ۔ چل گھرے۔ چل چل، شاباش۔ جوتا پوری محنت کردا پوری۔ پالا کتھے دبدا بھراوا، کتھے دبدا۔ آ لالا دا، لالے دے پٹھے آ، ویکھ لے اج۔
پالے نے دنیا بناؤنی اوہدے۔
دنیا بناؤنی اج، اوہ کرنا جیہڑا کدے نئیں کیتا کسے نے۔
فیر ہفتہ وڑنا نئیں ایہناں نے۔
بھا جی، گڈ مارننگ جی۔
Good morning.
کی حال چال آ جی؟
ہاں جی، ٹھیک اے جی۔
کی لوا رہے اج؟ بندے کہندے باہروں زیادے آؤندے آ۔
ہاں، پنڈ دے گھٹ آ نا۔
کی چکر کی آ؟
پنڈ دے فیر سٹار بندے آ، تہانوں پتا ای آ۔
اچھا جی۔ ہاں۔ ٹھیک آ، ٹھیک آ۔
اج آ گئے تہاڈے پنڈ دے آ دو کو، ایہہ کل وڑدے ای نئیں۔
آ لالا ہوندا اک پکا نا؟
ایہہ پکا۔
ٹھیک آ، ٹھیک۔
جوتا وڈا۔
صحیح اے، صحیح اے جی۔ دوجے نئیں آؤندے نا۔ آہ ویکھ لو جی، آہ منڈا رائی والا آؤندا سویر نوں اٹھ کے۔ کیوں جی؟
ہاں جی، ہاں جی۔ آہ منڈا تہاڈے پنڈ دا اج آ گیا، دو دن وڑدا نئیں ہن۔
ہاں۔
پالا جیہنوں کہندے۔
اوہنے ویسے نئیں آؤنا اوہناں دے پروگرام۔
پر ہیگا ودھیا ایہہ۔
ہاں۔
چل بئی مترا۔
اوئے، او تیرا رمن جی۔
Very good. امرت اولکھاں والا۔ چل چل چل، اوہدی ایہنے دھون توڑ دینی سی۔ بھج بھج، ایداں بیک ای، بیک ای، بیک ای، بیک ای، بیک ای۔ Very good. اودھر امرت باز وی کبڈی دے چلے گیا وا تے لالے ہونی وی اج، پالے ہونی وی اج۔ Double touch.
ਚੱਲ ਸ਼ਾਬਾ ਸ਼ਾਬਾ, ਪਾ ਕਬੱਡੀ ਚੱਲ। ਵੈਰੀ ਗੁੱਡ, ਚੱਲ। ਕੀ ਕਰਦਾ ਵਾ? ਨਹੀਂ ਲੱਗਾ, ਨਹੀਂ ਲੱਗਾ, ਚੱਲ, ਚੱਲ, ਚੱਲ। ਬਾਹਵਾਂ ਕਰ, ਬਾਹਵਾਂ ਕੱਢ, ਬਾਹਵਾਂ ਏਦਾਂ। ਭੱਜ ਜਾ, ਭੱਜ ਜਾ, ਭੱਜ ਜਾ, ਡੋਜ ਮਾਰ। Very good. ਚੱਲ ਵੀ ਜੋਤੇ ਡਾਰਲਿੰਗ, ਚੱਲ। ਭੱਜਣਾ ਵਾ। ਓ ਵੈਰੀ ਗੁੱਡ। ਜੋਤੇ, ਕੀ ਗੱਲ ਆ, ਤੇਰੇ ਪੇਸ਼ ਵਾਹਵਾ ਪਿਆ ਕੱਲ੍ਹ ਦਾ ਇਹ। ਬਸ ਏਦਾਂ ਰਹਿਣ ਦੇ, ਬਸ ਛੱਡਣਾ ਨਹੀਂ ਇਹਨੂੰ। ਬਸ ਇੱਥੇ ਰਹਿ, ਇੱਥੇ।
ਡੋਜ਼ ਨਹੀਂ ਏਦਾਂ ਛਡਾ।
ਬਰਾਬਰ ਦਾ।
ਡੋਜ਼ ਕਹਿੰਦਾ, ਡੋਜ਼।
ਕੈਂਚੀ ਨਾ ਏਦਾਂ ਪੈਣ ਦੇ। ਪੰਪ ਮਾਰ।
ਚੱਲ ਬਸ, ਛੱਡ ਦੇ, ਹੁਣ ਨਹੀਂ ਛੁੱਟ ਹੋਣਾ। ਵੀ ਗਜਨੀ ਆ ਗਿਆ ਜੀ, ਪੰਜ ਜਣੇ ਲਾਉਣੀ ਘੇਰੀ। ਉਹ ਗਜਨੀ ਵੀ ਫੜ ਲਿਆ। ਗਜਨੀ ਦੇ ਵੀ ਐਕਸ਼ਨ ਬੰਦ ਕਰਤੇ ਉਹਨਾਂ ਨੇ। ਹਾਏ, ਐਕਸ਼ਨ ਬੰਦ ਹੋ ਗਏ, ਹਾਏ, ਹਾਏ।
ਕੋਈ ਨਾ।
ਹਾਏ। ਸ਼ਾਹ ਜੀ, ਇਹ ਮੁੜੂਗਾ ਤੇਰਾ ਪੱਠਾ ਕਿ ਨਹੀਂ? ਮੁੜੂ ਤੇਰਾ ਪੱਠਾ?
ਲੱਗਦਾ ਤਿਆਰੀ ਤੇ ਆ, ਉੱਧਰ ਦੇਖ।
ਹਾਂ, ਸ਼ਾਹ ਜੀ ਕਹਿੰਦਾ ਮੇਰਾ, ਉਹ ਤੂੰ ਟੱਚ ਮਾਰਿਆ ਕਰ, ਉੱਥੇ ਖੜਾ ਰਹਿਣਾ ਵਾ। ਭਾਜੀ ਨੇ ਕਿੰਨੀ ਵਾਰੀ ਦੱਸਿਆ ਤੈਨੂੰ, ਟੱਚ ਲਾਇਆ ਕਰ, ਕਿੱਡੀ ਬਾਂਹ ਵਾ। ਬੁਗਲੇ ਤੇ ਨਹੀਂ, ਸਾਰਿਆਂ ਤੇ ਧਿਆਨ ਰੱਖ। ਕੱਢ ਪ੍ਰੈਸ ਪਿੱਛੇ ਨੂੰ। ਉਹ ਕਹਿੰਦੇ ਬੁਗਲੇ ਦੀ ਮਿਹਨਤ ਦੱਸਦੀ ਆ ਹੁਣ। ਵੀ ਪਹਿਲਾਂ ਕਹਿੰਦੇ ਬੁਗਲੇ ਫੜ ਨਹੀਂ ਹੁੰਦਾ ਹੁੰਦਾ ਸੀ, ਹੁਣ ਬੁਗਲੇ ਦੀ ਮਿਹਨਤ ਦੱਸਦੀ ਆ। ਬੁਗਲਾ ਕਹਿੰਦੇ ਕਿਸੇ ਚੀਜ਼ ਦਾ ਨਾਂ ਵਾ। ਦੋ ਦੋ ਰੇਡਾਂ ਫੜ ਲਿਆ ਈ ਬੁਗਲੇ, ਬਹੁਤ ਵਧੀਆ, ਸ਼ਾਬਾਸ਼। ਸਹਿਜ ਭਾਜੀ, ਕੀ ਹੋਇਆ ਅੱਜ? ਹੈਂ ਸਹਿਜ ਭਾਜੀ, ਮੁੜ ਕਾਹਤੋਂ ਨਹੀਂ ਰਹੇ ਅੱਜ?
ਅੱਜ ਕੁਛ ਨਹੀਂ।
ਕੁਛ ਕਿਉਂ ਨਹੀਂ? ਔਰੇ ਹੋਏ ਹੋਏ ਆ ਜਾਫੀ ਹੁਣ। ਤੇਰਾ ਭੇਦ ਪਾ ਲਿਆ ਉਹਨੇ। ਅੱਜ ਮੌਸਮ ਠੰਡਾ ਭਾਜੀ।
ਫੋਨ ਕੀ ਫੜੇਗਾ?
ਇੱਥੇ ਦੋ ਤੇ ਬਹੁਤ ਵਧੀਆ ਲੱਗਦਾ ਏ। ਮੈਂ ਤੇਰੇ ਐ ਲਾਇਆ ਸਾਰਾ।
ਚੱਲ ਸ਼ਾਹ ਜੀ। ਕੱਛਾ ਤੇ ਦੂਜੇ ਦੁੱਗਾਂ ਵਾਲਿਆਂ ਵਾਂਗੂ ਟੰਗਦਾ ਏ।
ਲੱਤ।
ਚੱਲ ਸ਼ਾਹ ਜੀ, ਸ਼ਾਹ ਜੀ, ਸ਼ਾਬਾਸ਼।
ਮੂੰਹ ਪਿੱਛੇ ਨੂੰ ਕਰ ਆਪਦਾ। ਚੱਲ ਚੱਲ ਉੱਤੇ।
ਲਓ ਵੀ ਪਾਲੇ ਦਾ ਹੋ ਗਿਆ ਭੇੜ ਸ਼ਾਹ ਜੀ ਨਾਲ।
ਆ ਦੇ ਅਮਰ ਤੇ ਤੁਸੀਂ ਸਾਰੇ ਕਿੱਥੇ ਆਏ? ਡੋਜਾ ਮਾਰਨ ਲੱਗੇ, ਐਂ ਕਰਦੇ ਰਹੋ, ਲਾਗੇ ਲੱਗਾ।
ਲਾਗੇ ਨਹੀਂ ਲੱਗਣਾ ਗਾ।
ਕਾਹਲੀ ਨਾ ਕਰਿਓ, ਕਾਹਲੀ ਨਾ ਕਰਿਓ, ਇਹਨੂੰ ਹੱਥ ਲਾਉਣ ਦੇ। ਤਿਆਰ ਰਹੋ ਦੋ ਵਾਲਾ ਵੀ। ਹਾਂ, ਉਹ ਥੱਲੇ ਕਾਹਤੋਂ ਇੰਨਾ ਜਾਂਦਾ ਓਏ? ਬਾਹਰ ਚੜ ਜਾ ਲੱਕ ਤੇ।
ਭੱਜ ਗਿਆ, ਭੱਜਦਾ ਭੱਜਦਾ।
ਆਹੋ, ਬਾਲਾ ਇੱਥੇ ਬੰਨ। ਛੱਡ ਦੇ। ਚੱਲ ਹੁਣ ਦੇਖ ਸੋਹਣਾ ਗਿਆ।
ਹਾਂ।
ਸਾਰਾ ਕੁਝ ਟਾਈਮਿੰਗ ਤੂੰ ਗਿਆ ਤਾਂ ਇੱਥੇ। ਉਹ ਮਾਰਦਾ ਮਾੜਾ ਪੰਪ ਤੇ ਤੂੰ ਗਿਆ, ਇੱਥੇ ਜਾਇਆ ਕਰ ਪੜ ਤੇ। ਜਾਂ ਸਾਰਾ ਕੁਝ ਸਹੀ ਸੀ, ਇੱਥੇ ਜਾਣਾ ਆਹ ਚੀਜ਼। ਠੀਕ ਹੈ।
ਭਾਜੀ ਕਿੱਦਾਂ? ਕਿੱਦਾਂ ਹੁਣ ਸੱਟ ਠੀਕ ਆ?
ਹਾਂ ਹਾਂ, ਠੀਕ ਆ।
ਪਿਆ ਫਰਕ?
ਹਾਂ, ਪਿਆ ਫਰਕ।
ਕਦੋਂ ਖੇਡਣਾ ਫੇਰ ਹੁਣ?
ਹਾਂ, ਖੇਡਦਾ ਭਾਈ ਮੈਚ ਤਾਂ ਉਦਾਂ।
ਠੀਕ ਹੈ ਜੀ।
ਖੇਡੇ ਦੋ ਚਾਰ ਮੈਚ ਹਲੇ ਪੂਰੇ ਸੈੱਟ ਜੇ ਨੇ ਕਿਦਾਂ।
ਠੀਕ ਆ, ਠੀਕ ਆ ਭਾਜੀ।
ਮਿਹਨਤ ਮੁਹਨਤ ਕਰਦੇ ਹੋ ਜਾਣਾ ਸੈੱਟ।
ਸੈੱਟ ਆ ਭਾਜੀ। ਆ ਭਾਜੀ ਹੈਪੀ ਭਾਈ ਦੇ ਲੱਗ ਗਈ ਸੱਟ ਸਿੰਧਾਂ ਵਾਲੇ ਭਾਈ ਦੇ, ਤੇ ਹੁਣ ਭਾਜੀ ਵੀ ਹੋ ਗਿਆ ਫਿੱਟ ਤਾਂ ਆਪਣੇ ਪਿੰਡ ਆਉਂਦਾ ਭਾਜੀ ਕੈਂਪ ਲਾਉਣ। ਭਾਈ ਚਲੋ ਬਹੁਤ ਵਧੀਆ।
ਅੱਜ ਐਕਸ਼ਨ ਪਾਉਂਦੇ ਆ।
ਗਜਨੀ ਕੋਈ ਨਾ ਚੱਕ ਲੈਨੇ। ਗਜਨੀ ਐਕਸ਼ਨ ਕਦੋਂ ਨਹੀਂ ਚੱਲਦੇ?
ਐਕਸ਼ਨ ਭਰਾਵਾ ਅੱਜ
ਐਕਸ਼ਨ ਕਦੋਂ ਨਹੀਂ ਚੱਲਦੇ?
ਸੁੱਤੇ ਪਏ ਦੇ ਕੁੱਤਾ ਦੇਖ ਲਿਆ।
ਹੈਂ?
ਕੁੱਤਾ ਦੇਖ ਲਿਆ ਸੁੱਤੇ ਪਏ।
ਕੀ ਵੇਖ ਲਿਆ?
ਸੁਪਨੇ 'ਚ ਕੁੱਤਾ ਦੇਖ ਲਿਆ।
ਤੇ ਐਕਸ਼ਨ ਤਾਂ ਨਹੀਂ ਚੱਲਦੇ ਗੇ ਜਿੱਤੇ ਇਹਦੇ ਐਕਸ਼ਨ ਕਦੋਂ ਨਹੀਂ ਚੱਲਦੇ ਅੱਜ?
ਉਦਾਂ ਹੀ ਨਹੀਂ ਚੱਲਦੇ।
ਹਾਂ।
ਉਹਨਾਂ ਨੇ ਢਾਲ ਲਗਾਉਣੀ ਪਤਾ ਹੀ ਹੈ।
ਢਾਹ ਲੈਂਦੇ ਇਹਨੂੰ। ਤੂੰ ਨਹੀਂ ਐਕਸ਼ਨ ਕਰਦਾ? ਇਹ ਲੱਗਦਾ ਤਮੋਸਿਆ ਹੀ ਪਿਆ ਈ ਓ।
ਇਹਨੂੰ ਖੁਲਾਉਂਦੇ ਨਹੀਂ।
ਤੇਰੇ ਕਾਹਤੋਂ ਨਹੀਂ ਐਕਸ਼ਨ ਚੱਲਦੇ ਅੱਜ?
ਬਾਹਰ ਚੱਲਣ ਲੱਗੇ।
ਚੱਲਣ ਕੀ ਲੱਗੇ ਆ? ਬਟਨ ਆਪਣਾ ਤੇਰਾ ਅੱਜ?
ਨੱਪ ਦੇ।
ਕਿਹੜਾ ਵਾ ਰੇਡ ਵਾਲਾ?
ਉਹ ਪਿੱਛੇ ਚਲੋ।
ਜੇ ਹੁਣ ਫੜਿਆ ਗਿਆ ਨਾ ਵੇਖੀ ਪੈਂਦੀਆਂ। ਹਾਂ ਮਨਜੋਤ, ਤੂੰ ਕਿੰਨੀਆਂ ਕਬੱਡੀਆਂ ਪਾਈਆਂ ਅੱਜ?
ਅੱਜ ਤਾਂ ਕਿੰਨੀਆਂ ਪਾਉਣ ਦਊਗੇ ਉਨੀਆਂ।
ਜੱਫਾ ਕਿੰਨੇ ਜੱਫੇ ਲੱਗੇ?
ਹਾਏ ਤਾਂ ਕਰਦੇ ਨਹੀਂ ਲੱਗੇ।
ਨਹੀਂ ਲੱਗਾ, ਵਧੀਆ ਪਾਉਣੀ। ਤੈਨੂੰ ਕਿੰਨੇ ਜੱਫੇ ਲੱਗੇ?
ਇੱਕ।
ਚੱਲ ਠੀਕ ਆ, ਵਧੀਆ। ਆ ਵੇ।
ਉਹ ਪਿੱਛੇ।
ਹਾਂ ਗੁਰੀ, ਤੈਨੂੰ ਕਿੰਨੇ ਲੱਗੇ ਆ?
ਮੈਨੂੰ ਆਪਾਂ ਹਲੇ ਡੱਕੇ ਹੀ ਨਹੀਂ।
ਡੱਕੇ ਨਹੀਂ ਗਏ ਹਜੇ। ਚੱਲ।
ਉਹ ਜਾਣ ਜਾਣ ਤੇ
ਮਾਰ ਫੇਰ ਕੀ, ਇੱਥੋਂ ਫੜ ਲੈ।
ਮਾਰਦੇ ਕੁਛ ਨਹੀਂ ਹੁੰਦਾ, ਮਾੜੀ ਮੋਟੀ ਵੱਜਦੀ ਹੁੰਦੀ ਆ ਵਿੱਚ। ਐਵੇਂ ਫੇਰ ਰੋਣ ਲੱਗ ਪੈਂਦਾ ਵਾ।
ਮਾਰ।
ਆਪਦੇ ਹੀ ਰੋਂਦੇ ਆ। ਕੱਲ ਜੋ ਤੇਰੇ ਮਾੜੀ ਲੱਗੀ, ਤੁਹਾਡੇ ਸਾਹਮਣੇ ਰੋਣ ਕਿੱਦਾਂ ਲੱਗ ਪਿਆ।
ਐਵੇਂ ਬਾਹਰ।
ਠੀਕ ਹੈ, ਠੀਕ ਹੈ, ਸਹੀ ਹੈ ਤੇਰਾ ਜੀ ਉੱਤੇ।
ਪਹਿਲਾਂ ਹੀ ਤੁਰੀ ਜਾਂਦੇ ਆ।
ਚੱਲ ਪਿੱਛੇ ਰਹੋ ਤੁਸੀਂ ਦੋਵੇਂ।
ਉਹ ਵੈਰੀ ਗੁੱਡ।
ਹਾਂ, ਬਹੁਤ ਵਧੀਆ, ਭੱਜ ਜਾ।
ਸਿੱਧਾ ਹੀ, ਸਿੱਧਾ ਹੀ।
ਸਿੱਧਾ ਹੀ।
ਸ਼ਾਬਾਸ਼ ਗੁਰੀ, ਬਹੁਤ ਵਧੀਆ ਤੇਰਾ।
ਥੱਲੇ ਤੈਨੂੰ ਪਤਾ ਵਾ, ਹੱਥ ਲਾ ਜਾ।
ਤੂੰ ਕਬੱਡੀ ਜੇ ਨਾ ਮੋੜੀ ਹੈ ਨਾ, ਤੇਰੇ ਵੇਖੀ ਵੱਜਦੀਆਂ ਅੱਜ। ਕੋਟੀ।
ਹਮਲਿਆ ਫਿਰਦਾ ਤੈਨੂੰ ਮੈਂ ਕਹਿੰਦਾ।
ਭੱਜ ਭੱਜ ਭੱਜ। ਉਹ ਰੱਖੀ ਕੰਨ ਤੇ ਉਹਦੇ। ਪਿੱਛੇ ਹੋ ਗਏ, ਪਿੱਛੇ ਹੋ ਗਏ, ਪਿੱਛੇ ਹੋ ਗਏ। ਭੱਜ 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 ਭੱਜ, ਸਾਈਡ ਲੈ ਕੇ ਭੱਜ ਭੱਜ।
ਭਾਜੀ ਚੇਲੇ ਤੇਰੇ ਨੇ ਕੋਈ ਕਬੱਡੀ ਨਹੀਂ ਮੋੜੀ ਅੱਜ।
ਹਾਂ ਹਾਂ,
ਹਾਂ,
ਮੂੜੀ ਆ ਬਈ ਇੱਕ।
ਇੱਕ ਕੋਈ ਨਹੀਂ ਮੋੜੀ ਅੱਜ।
ਦੇਖ ਲੈਨੇ ਆ।
ਕਿੱਥੇ ਲੱਗਾ?
ਚੱਲ ਚੱਲ, ਨੀਵਾਂ ਹੋ ਜਾ ਥੱਲੇ ਨੂੰ।
ਬੁਗਲੇ ਦਾ ਦੌਰ ਚੱਲਦਾ ਅੱਜ। ਬੁਗਲ
ਹਾਂ ਬਸ ਤੁਰਿਆ ਚੱਲ, ਆ ਲੈ ਜਾ ਬਾਹਰ ਏਦਾਂ ਤੱਕ ਕੇ।
ਓ ਵੇ ਕੱਛਾ ਵੇ ਟੰਗਿਆ ਅੱਜ।
ਤੁਰਿਆ ਤੁਰਿਆ ਚੱਲ, ਤੁਰਿਆ ਚੱਲ ਤੂੰ।
ਟੱਚ ਬਾਂਹ ਕੱਢ ਗੱਡੀ ਤੇ, ਬਾਂਹ ਕੱਢ।
ਲਾ ਦੇ ਬੁਗਲੇ ਤੇ। ਹਾਂ ਏਦਾਂ ਭੱਜ।
ਓ ਵੇ
ਜਦ ਤੂੰ ਸਿੱਧਾ ਹੋਣਾ ਏਦਾਂ ਦੇਖੀ ਤੇਰੀਆਂ ਲੱਤਾਂ ਫੜਦਾ, ਇੱਥੇ ਰਹਿ ਬਸ।
ਭਾਈ ਇਹ ਹਨਾ ਲੱਤਾਂ ਨੂੰ ਪੈਂਦੇ, ਲੱਕ ਲੁੱਕ ਨੂੰ ਨਹੀਂ ਪੈਂਦੇ।
ਆ ਪੈਂਦੇ ਕਿਉਂ ਨੀ ਗੇ?
ਨਹੀਂ ਭਾਜੀ, ਇਹ ਹਨਾ ਹਮੇਸ਼ਾ ਹੀ ਜਦੋਂ ਮੈਨੂੰ ਪੈਂਦੇ ਆ, ਇਹਨਾਂ ਨੂੰ ਪੈਂਦੇ।
ਆ ਤੂੰ ਤੈਨੂੰ ਕੀ ਕਹਿਣਾ, ਥੱਲੇ ਨੂੰ ਰਿਹਾ ਕਰ।
ਤੇ ਲੱਤਾਂ ਬਚਾ ਨਾ ਫੇ।
ਭਾਈ ਮੈਂ ਲੱਤ ਬਚਾ ਕੇ ਨਿਕਲਿਆ।
ਲੱਕ ਤੇਰਾ ਮਾਮਾ ਸਾਡੇ ਕੋ ਨਹੀਂ ਫੜ ਹੋਣਾਗਾ। ਕਹਿੰਦਾ ਲੱਕ ਨਹੀਂ ਫੜਦੇ। ਗਜਨੀ ਆ ਗਿਆ ਵਾ, ਐਕਸ਼ਨ ਹੋਣਾ ਵਾ ਜੇ ਤਾਂ ਫੜ ਲਿਆ।
ਘੋਟੇ ਤੇ ਲਾ ਦੇ ਹੱਥ,
ਇਹ ਜੱਫੇ ਬਹੁਤ ਸਿਰਾ ਲਾਉਂਦਾ ਯਾਰ।
ਲੱਤੀ ਲੱਗ ਜਾ। ਓਏ ਘੋਟੇ ਤੈਨੂੰ ਕਹਿੰਦਾ ਲੱਤੀ ਲੱਗ ਜਾ। ਉਹ ਬਗਲੇ ਛੱਡ ਦੇ ਨਿਆਣਿਆਂ ਨੂੰ, ਜਿਹਨੂੰ ਫੜਨਾ ਉਹ ਫੜਦਾ ਨਹੀਂ ਤੂੰ।
ਰੇਡ ਮਾਰੀ ਬਈ ਅੱਗੇ ਨੂੰ।
ਚੱਲ
ਨੀਵਾਂ ਰਹਿ ਆ ਜੋਟੇ ਲੱਤਾਂ ਨੇ ਬਚਾ ਕੇ। ਹਾਂ ਲਾ ਹੱਥ
ਤੈਨੂੰ ਪਤਾ ਕੀ, ਦੇਖੋ ਜੋਤੇ ਦੀ ਕਬੱਡੀ ਹੋਈ ਪਈ ਮਸ਼ਹੂਰ ਅੱਜ ਕੱਲ।
ਲਾ, ਚੱਲ ਚੱਲ ਚੱਲ, ਲਾ ਗਾਂਹ ਨੂੰ ਹੋ ਗਏ। ਹਾਂ ਲਾ ਦੇ ਜਿਹੜਾ ਨਿਕਲਦਾ। ਹਾਂ ਗਾਂਹ ਨੂੰ ਚੱਲ ਚੱਲ ਨਹੀਂ।
ਵੇਖ ਨੱਚਦਾ ਕਿ ਨਹੀਂ?
ਹਾਂ ਬਸ ਬਸ ਏਦਾਂ।
ਹਾਂ, ਵੈਰੀ ਗੁੱਡ। ਇਹ ਤੈਨੂੰ ਇੱਥੋਂ ਹੀ ਫੜਦਾ ਅੱਗੇ ਵੀ। ਓ ਵੇ
ਚੱਲ ਬਾਹਰ ਹੋ ਲੱਗ ਹੁਣ ਬਗਲੇ ਇੱਧਰ ਆਣ ਕੇ ਇੱਕ ਮਿੰਟ ਪਰ
ਲਚਕੀਲਾ ਰੇਡਰ।
ਕੱਲ ਬਹੁਤ ਸਿਰਾ ਕਰਾਈ ਇਹਨਾਂ ਨੇ ਸ਼ਾਮੀ।
ਆ ਤੂੰ ਅੱਗੇ ਨੂੰ ਲੱਗ ਇੱਕ ਸਾਈਡ ਲੱਗ ਤੂੰ ਬਾਟੂ ਪਿੱਛੇ ਰੱਖ ਕੋਟੀ ਨੂੰ।
ਚੱਲ ਚੱਲ,
ਹਾਂ
ਓ ਵੈਰੀ ਗੁੱਡ।
ਘੁੱਟ ਦੇ ਕੈਂਚੀ ਜੀ ਨੇ।
ਥੱਲੇ ਲੱਤ। ਹਾਂ,
ਹਾਂ ਬਸ, ਹਾਂ ਬਹੁਤ ਸੋਹਣਾ, ਬਹੁਤ ਘੁੱਟ ਘੁੱਟ ਬਸ ਕੈਂਚੀ ਤਾਂ ਨੂੰ ਲੱਕ ਤੇ ਚੜ। ਹਾਂ ਹਾਂ ਏਦਾਂ ਹੀ ਰੱਖੀ ਰੱਖ, ਗੁਰੀ ਮਾਰ ਚੱਲ। ਹਾਂ ਹਾਂ ਬਸ ਸਹੀ, ਬਹੁਤ ਸੋਹਣਾ, ਛੱਡ ਦੇ ਉਰੇ।
ਆਇਆ ਓਏ ਅੱਗੇ।
ਲਾਲਾ ਕਹਿੰਦਾ ਕੁਛ ਕਰਨਾ ਪੈਣਾ ਵਾ, ਬੰਦੇ ਭੱਜੀ ਜਾਂਦੇ ਆ, ਮੈਚ ਉੱਤੇ ਹੋ ਗਿਆ ਕਹਿੰਦਾ ਉਧਰ। ਲਾਲਿਆ ਬਦਾਮ ਜਿਹੜੇ ਕੱਢ ਕੇ ਖਾਦੇ ਆ ਨਾ, ਵਿਖਾ ਦੇ ਅੱਜ।
ਤੈਨੂੰ ਪਤਾ ਨਹੀਂ ਮਹਿੰਗੇ ਨੂੰ ਤੇ ਕੈਂਪ ਹੁੰਦਾ ਬੰਦੇ।
ਤੈਨੂੰ ਭਾਈ ਨੇ ਜਿੱਦਾਂ ਦੱਸਿਆ ਉਦਾਂ ਕਬੱਡੀ ਪਾਉਣੀ ਆ। ਭਾਈ ਚੇਲਾ ਮੁੜੂ ਤੇਰਾ?
ਨਹੀਂ ਫੜਾ ਦਈਏ ਕਿ?
ਭਾਜੀ ਕਹਿੰਦਾ ਨਹੀਂ, ਭਾਜੀ ਕਹੀ ਜਾਂਦਾ ਨਹੀਂ। ਭਾਜੀ ਨੂੰ ਕਹ ਟੱਚ ਵੀ ਕੱਢਿਆ ਕਰ। ਆ ਵੇ ਲੱਤ ਨਹੀਂ ਫੜਾਉਣੀ।
ਹਾਂ ਚੱਲ ਚੱਲ ਦੂਰ ਹੋ
ਭੱਜ ਭੱਜ ਭੱਜ, ਉਹ ਨਹੀਂ
ਸਿੱਧਾ ਹੋ ਜਾ ਉੱਤੇ ਲੱਕ ਤੇ
ਡੈਪਿਆ ਰੇਡਰ ਸਾਡਾ।
ਜਾ ਤਾਂ
ਲੈ ਜਾ ਲੈ ਜਾ ਲੈ ਜਾ ਲੈ ਜਾ। ਉੱਠ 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 ਕੇ ਪੰਪ ਮਾਰ, ਧੌਣ ਕਢਾ।
ਚੱਲ ਆ ਜਾ ਓਏ, ਆਪਾਂ ਬਣਾਈਏ। ਚੱਲ ਓਏ।
ਰੁਕ ਜਾ ਪਰ ਇੱਥੋਂ।
ਚਲੋ।
ਐਨ ਹੋ ਜਾ ਘੇਰੀ ਛੱਡ ਦੇ।
ਹਾਏ ਹਾਏ,
ਉਹਨੇ ਨਹੀਂ ਪਹਿਲਾਂ ਮਾਰੀ ਅੱਜ।
ਉਹ ਵੇ ਆ ਲਾਲਾ ਲੜਾਉਂਦਾ ਸਿਆ ਹੀ ਤੁਹਾਨੂੰ।
ਗੁਰੀ ਉਰੇ ਆ ਓਏ।
ਚੱਲ ਜੋਤੇ, ਸ਼ਾਬਾਸ਼ ਸ਼ਾਬਾਸ਼।
ਹਾਂ, ਚੱਲ ਚੱਲ।
ਜੋਤੇ ਦਾ ਸਟਾਈਲ, ਜੋਤੇ ਤੈਨੂੰ ਪਤਾ ਕਿੱਥੇ ਲੱਗਣਾ ਨਾ ਬੰਦਿਆਂ ਨੇ, ਲੱਤਾਂ ਨਹੀਂ ਫੜਾਉਣੀਆਂ।
ਬਾਹਰ ਲਾ।
ਉਹ ਆ ਗਿਆ ਉੱਧਰ।
ਹਾਂ, ਬੈਕ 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 ਤੇਰੇ ਜਾਨ ਛੋੜ।
ਧਿਆਨ ਨਾਲ ਕੈਂਚੀ ਮਾਰ।
ਸ਼ਾਬਾਸ਼ ਜੋਤੇ, ਆ ਤੇਰਾ ਭੇਦ ਪਾ ਗਿਆ ਬੰਦਾ।
ਜੋਤੇ, ਤੂੰ ਉਹਦੇ ਧਿਆਨ ਨਹੀਂ ਰੱਖਣ ਡਿਆ। ਥੱਲੇ ਉਹਦੇ ਗਿਆਨੀ ਤੇ ਖੇਡੀ ਜਾਂਦਾ।
ਓਏ, ਤੈਨੂੰ ਮੈਂ ਕਹਿੰਦਾ ਨੀਵਾਂ ਜਾਣ ਕੇ ਉਧਰ ਨੂੰ ਐ ਜਿਹਾ ਕਰੀ ਜਾਣ ਡਿਆ।
ਦੋਵੇਂ ਪਾਸੇ ਦੇਖੀ ਜਾਂਦਾ।
ਫਾਸਟ ਟੈਗ ਲਾ ਦੇ ਆਪ। ਜਾਨ ਤੇਰੇ ਚ ਹੈ ਨਹੀਂ।
ਚੱਲ ਚੱਲ ਗੁਰੀ, ਸ਼ਾਬਾਸ਼। Very good, very good, very good.
ਤੂੰ ਟੱਚ ਮਾਰ ਗਿਆ।
ਚਲੋ ਦੋਵੇਂ ਬਾਹਰ ਆਓ ਬਗਲਾ।
ਉਧਰ ਦੇਖੀ ਹੁਣ।
ਚੱਲ ਚੱਲ, ਆ ਗਿਆ ਸਾਜ, ਨੀਵਾਂ ਆ ਜਾ ਤੇ।
ਅੱਜ ਕੋਚ ਸਾਹਿਬ ਦੇ ਚੇਲੇ ਦੀਆਂ ਚੰਗੀਆਂ ਤਸੱਲੀਆਂ ਕਰਾਈਆਂ ਇਹਨਾਂ ਨੇ।
ਓਏ ਮੁਝੇ ਪਿੱਛੇ ਹੋਇਆ।
ਚੱਲ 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 ਚੱਲ।
ਚੱਲ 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 ਬੁਗਲੇ, ਸ਼ਾਬਾਸ਼।
ਤੈਨੂੰ ਮੈਂ ਦੱਸਿਆ ਹਾਂ।
ਹਾਂ, ਪਰ ਏਦਾਂ ਏਦਾਂ ਹੀ, ਵੈਰੀ ਗੁੱਡ, ਸ਼ਾਬਾਸ਼। ਆ ਜਾ ਆ ਜਾ।
ਅੱਖਾਂ ਦੇਖੀਆਂ ਕਰੋ, ਮੂੰਹ ਵੱਲ ਦੇਖਿਆ ਕਰੋ ਲੱਤਾਂ।
ਰੋਜਾ ਭਾਈ ਦੱਸਣ ਦਿਆ ਈ।
ਠੀਕ ਆ, ਜਦੋਂ ਵੀ ਦੇਖੋ ਤੈਨੂੰ ਮੈਂ ਕਹਿੰਦਾ ਨਿਗਾਹ
ਭਾਜੀ ਬੱਚਿਆਂ ਨੂੰ ਪੂਰਾ ਐਨ ਗਾਈਡ ਕਰ ਰਹੇ ਆ ਤੇ ਬੱਚੇ ਬਹੁਤ ਵਧੀਆ ਹੋ ਗਏ ਭਾਈ ਦੀ ਟ੍ਰੇਨਿੰਗ।
ਬਹਿਣਾ ਇਦਾਂ ਨਹੀਂਗਾ ਬਹਿਣਾ ਆਪਾਂ ਜਦੋਂ ਦੇਖਿਆ ਘੁੰਮੇ।
ਪਤਾ ਲੱਗਦਾ ਵਾ ਕਿ ਹੁਣ ਜਿਹੜੇ ਬੰਦੇ ਹਨਾ ਲੱਗਦੇ ਵੀ ਨਹੀਂ, ਆਹ ਦੇਖ ਲਓ ਮੁੰਡਾ ਕਿੰਨਾ ਵਧੀਆ ਹੋ ਗਿਆ ਹੁਣ।
ਇਹ ਸਹਿਜ ਉਹਦੇ ਤੂੰ ਇੱਥੇ ਰੇਡ ਆ ਦੇਖ, ਤੂੰ ਖੜਾ ਹਨਾ, ਆਹ ਤੇ ਮੈਂ ਤੇਰੇ ਵੱਲ ਦੇਖਦਾ ਹਨਾ, ਆਹ ਚੀਜ਼ ਦੇਖਣਾ ਤੂੰ ਦੇਖਦਾ ਇੱਥੇ ਆ ਲੱਤਾਂ ਨੂੰ।
ਠੀਕ ਆ, ਗੱਲ ਸੁਣਿਆ ਕਰ ਭਾਈ ਦੀ, ਕੀ ਕਹਿੰਦਾ ਭਾਜੀ।
ਫੇਰ ਤਾਂ ਹੀ ਤੂੰ ਚੱਲ।
ਕਹਿੰਦੇ ਗਜਨੀ ਆ ਗਿਆ ਵਾ।
ਹਾਂ
ਗਜਨੀ ਨੂੰ ਫੜਿਆ ਕੋਈ ਨਹੀਂਗਾ ਅੱਜ ਗਜਨੀ ਨੇ।
ਹਾਂ, ਵੈਰੀ ਗੁੱਡ ਮੁੰਡਿਆ। ਆ ਲੱਤ ਡਾਲਾ ਨਾਲ ਹੀ
ਚੱਕ ਵੀ।
ਬਾਹ, ਇੱਕ ਲੱਤ ਹੀ ਫੜ ਲਾ ਉਹਦੀ।
ਓ ਵੇ ਗਜਨੀ, ਕੀ ਗੱਲ, ਐਕਸ਼ਨ ਨਹੀਂ ਚੱਲੇ ਅੱਜ? ਹੁਣ ਕਿੱਥੇ,
ਆ ਮੁੰਡਾ ਸੋਹਣਾ ਬਣਨਾ।
ਹੁਣ ਕਿੱਥੇ?
ਇਹਨੂੰ ਕੈਂਚੀ ਬਾਈ, ਉਹਦੀ ਲੱਤ ਫੜ ਇੱਕ ਹੱਥ ਨਾਲ।
ਆ ਮੁੰਡੇ ਦੇ ਨਾ ਜੇ ਵੀ ਜਿਵੇਂ
ਛੱਡ ਦੋ ਭਰਾਵਾ, ਨਹੀਂ ਜਾਣਾ। ਗਿਆਨੀਆਂ ਨੂੰ ਵਾਰੀ ਹੁੰਦਾ।
ਸ਼ਾਬਾਸ਼ ਸ਼ਾਬਾਸ਼
ਬਹੁਤ ਸੋਹਣਾ ਲੱਗਦਾ, ਘੇਰੀ ਵੀ ਬਹੁਤ ਸੋਹਣੀ ਘੁਮਾਉਂਦਾ ਏ।
ਸ਼ਾਬਾਸ਼ ਜੋਤੇ, ਹੁਣ ਲੱਤਾਂ ਨਹੀਂ ਫੜਾਉਣੀਆਂ ਹੈਗੀਆਂ।
ਲਾ ਦੇ ਫਾਸਟ ਟੈਗ ਆ। ਹਾਂ ਹਾਂ, ਬਸ ਮਾਰ ਦੇ ਪੰਪ।
ਵੈਰੀ ਗੁੱਡ, ਸ਼ਾਬਾਸ਼।
ਉਹ ਤੂੰ ਕਿੱਧਰ ਇੱਧਰ ਆ? ਚਲੋ।
ਤੇਰਾ ਚੇਲਾ ਫੇਰ ਆ ਗਿਆ ਵਾ।
ਕਿੱਧਰ ਗਿਆ ਉਹ ਲੈ। ਕਰੰਟ 'ਚ ਕਰੰਟ
ਰਸ਼ੀਅਨ ਟੈਂਕ ਆ ਗਿਆ ਵਾ।
ਤੈਨੂੰ ਮੈਂ ਦੱਸਿਆ ਜੋ ਕਰੰਟ 'ਚ ਥੋੜਾ
ਲੱਤਾਂ ਬਚਾ, ਹਜੇ ਵੀ ਲੱਤਾਂ ਫੜਾਉਣਾ।
ਸਿੱਧਾ ਬੁਗਲੇ 'ਚ ਵੱਜ ਜਾ ਕੇ।
ਆ ਤੇਰੀ ਲੱਤ ਫੜ ਗਈ ਤੇ ਦੂਜਾ ਮੁੰਡਾ ਏਸੀ ਆ ਗਿਆ ਤੇਰੀਆਂ ਲੱਤਾਂ ਨੂੰ।
ਡਰਨਾ ਨਹੀਂ। ਬੁਗਲੇ 'ਚ, ਬੁਗਲੇ 'ਚ ਪ੍ਰੈਸ ਮਾਰਨੀ ਨਾਲ।
ਟੱਚ ਮਾਰਿਆ ਕਰ, ਖੜਾ ਕਿਆ ਤੋਂ ਰਹਿਣਾ ਵਾ? ਉਧਰ ਵੀ ਦੋਵੇਂ ਬੰਨੇ ਘੇਰੀ ਘੁਮਾ, ਘੇਰੀ ਨੂੰ ਕਵਲ ਪਾ।
ਇੱਧਰ ਮੇਰੇ ਵੱਲ।
ਕਵਲ ਪا ایہناں نوں توں۔
ਕਵਲ ਪਾ ਖਾਂ ਤੂੰ, ਐਡਾ ਬੰਦਾ, ਤੈਨੂੰ ਓਦਾਂ ਨਹੀਂ ਲਗਣਾ ایہناں نے۔
ਬੁਗਲੇ نوں ਟੱਚ ਮਾਰ ਦੇ ਸਿੱਧਾ۔
نا، ਟਾਈਮ ਤਾਂ ਹੋਈ ਜਾਂਦਾ ਵਾ, ਦੱਸ ਮਾਮਾ।
ਤੇਰੀ 4 ਮਿੰਟ ਦੀ ਕਬੱਡੀ ਪਵਾਇਆ ਕਰ।
ਆਹੋ, ਟਾਈਮ ਹੋ ਗਿਆ, ਲਾ ਦੇ ਟੱਚ ਇੱਕ ਅੱਧੇ ਨੂੰ। ਬਸ ਇਹ ਬਸ। ਸ਼ਾਹ ਜੀ, ਤੇਰਾ ਚੇਲਾ ਨਹੀਂ ਕਿਸੇ ਕੰਮ ਦਾ।
ਬੁਗਲਾ ਹੰਭਾ ਲੇਂਦਾ ਇਹਨੂੰ ਏਦਾਂ ਤੋੜ ਤੋੜ ਕੇ।
ਆਹੋ ਬੁਗਲੇ, ਤੁਸੀਂ ਲੱਗ ਜਾਓ, ਸ਼ਰਮ ਕਰ ਲਓ ਤੁਸੀਂ। ਇਹ ਕੋਈ ਨਾ, ਇੱਥੇ ਲੱਗਣਾ ਹੀ ਪੈਣਾ ਵਾ, ਇੱਥੇ ਟਾਈਮ ਕੋਈ ਨਹੀਂਗਾ। ਖੜੇ ਰਹੋ, ਖੜੇ ਰਹੋ, 1 ਮਿੰਟ ਦੀ ਕਬੱਡੀ ਹੋ ਗਈ ਆ। ਓ ਵੇ, ਓ ਵੇ।
ਟਾਈਮ ਓਦਾਂ ਹੀ ਹੋ ਗਿਆ ਸੀ।
ਕੋਚ ਸਾਹਿਬ ਅੱਜ ਡੰਡਾ ਫੇਰ ਰਹੇ ਆ। ਭੱਜਿਆ, ਸ਼ਾਬਾਸ਼।
ਹੁਣ ਮੈਂ ਉਹਦੇ ਬਾਰੇ ਕੀ ਦੱਸਿਆ? ਆਹ ਤਾਂ ਹੁਣ ਕੀ ਕੀਤਾ?
ਮਾਰਿਆ ਬਈ।
ਤੇਰਾ ਗੁੱਟ ਤਾਂ ਫੜ ਲਿਆ ਉਹਨੇ।
ਨਹੀਂ ਭਾਈ, ਗੁੱਟ ਫੜਨ ਲੱਗਾ ਸੀ, ਬਾਅਦ ਚੋਂ ਧੱਕਾ ਮਾਰਿਆ।
ਬਾਅਦ ਚ ਹੀ ਵੱਜਾ, ਪਹਿਲਾਂ ਤੇਰਾ ਇੱਥੋਂ ਫੜ ਲਿਆ। ਆਹ ਚੀਜ਼ ਤਾਂ ਤੇਰੇ ਕੋਲ ਲੱਗੀ ਨਹੀਂ, ਗੁੱਟ ਪਿੱਛੇ ਨੂੰ ਹਟਿਆ ਨਹੀਂ। ਹਟਿਆ?
ਨਹੀਂ, ਏਦਾਂ ਟੱਚ ਮਾਰਨ ਲੱਗੇ, ਮਾੜਾ ਜਿਹਾ ਲੱਗਾ ਬਈ।
ਇਹ ਗੁੱਟ ਤਾਂ ਫੜ ਲਿਆ ਨਾ। ਗਾੜੀਆਂ ਮੈਨੂੰ ਤਾਂ ਵੀ ਗੁੱਟ ਤੋਂ ਬਚਾ ਲਿਆ।
ਚੱਲ ਚੱਲ ਮੰਨੂ, ਸ਼ਾਬਾਸ਼।
ਤੇਰੀ ਲੱਤ ਕਿਹੜੀ ਆ, ਤੈਨੂੰ ਇਹ ਵੀ ਨਹੀਂ ਪਤਾ ਲੱਗਦਾ। ਆ ਦੋ ਦੋ ਚਾਰ ਈ। ਓਏ! ਹਾਂ, ਚੜ੍ਹ ਗਿਆ, ਚੜ੍ਹ ਗਿਆ।
Very good.
ਇਹ ਗੁੱਟ ਤੋਂ ਸੂਤ ਆਉਂਦਾ, ਲੜ ਲਾ ਰੱਖ ਲਾ। ਗੁੱਟ ਤੇ ਤਾਂ ਮਾੜਾ ਲੱਗਾ, ਓਦਾਂ ਨਿਕਲ ਜਾਣਾ। ਹਾਂ, ਬੈਕ, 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 ਬਸ।
ਮੈਂ ਕਿਹਾ ਆਕਾਸ਼ ਪਿੱਛੋਂ ਆਊਗਾ।
ਬਹੁਤ ਵਧੀਆ ਲਾਲੇ।
ਫੜ ਦਿੰਦੇ ਕੋਈ।
ਫੜ ਦਿੰਦੇ ਕਹਿੰਦਾ।
ਨਹੀਂ, ਉਹ ਅੱਗੇ ਆਕਾਸ਼ ਆ ਜਾਂਦਾ ਨਿਕਲ ਕੇ, ਮੈਂ ਕਿਹਾ ਆਕਾਸ਼ ਨਹੀਂ ਆਇਆ।
ਕਾਹਲੀ ਨੇ ਕੇਰੀ ਘੁਮਾ ਕੇ, ਕੋਈ ਨਾ ਕਾਹਲੀ ਕਰਿਓ। ਲੱਗਣ ਦੇ ਹੱਥ ਲਾਉਣ ਦੇ, ਇਹਨੂੰ ਪਤਾ ਲੱਗੇ। ਆਪ ਨਹੀਂ ਲੱਗਣਾ ਛੇਤੀ। ਤੁਰੇ ਜਾ, ਤੁਰੇ ਜਾ, ਇੱਕ ਸਾਈਡ ਖਿੱਚ ਲੈ ਯਾਰ ਪਿੱਲਿਆ। ਹਾਂ ਬਸ, ਬਸ ਠੀਕ ਆ।
ਜੋਤੇ, ਕੀ ਗੱਲ ਆ?
ਪਤਾ ਲੱਗ ਜਾਵੇ, 30 ਸਕਿੰਟ ਤੇ ਏਦਾਂ ਹੀ ਹੋ ਗਏ। ਤੁਰੇ ਜਾ, ਤੁਰੇ, ਤੁਰੇ, ਹੱਥ ਨਾਲ ਲਵਾ, ਇਹਨੂੰ ਆ ਜਾ, ਇਹਨੂੰ ਆ ਜਾ ਪਹਿਲੇ। ਹਾਂ, ਫੜ ਗਿਆ, ਲੈ। ਥੱਲੇ ਘੁੰਮ ਜਾ, ਥੱਲੇ ਘੁੰਮੀ ਚੱਲ, ਘੁੰਮ, ਗੋਡੇ ਲਾ ਕੇ। ਤੁਰੇ ਜਾ, ਕਾਹਨੂੰ ਤੁਰੇ ਜਾ, ਹਾਂ। ਬਸ। ਉਹ ਭੂਤ ਦਾ ਕੈਂਚੀ ਪਾ ਲਾ, ਉੱਥੇ ਛੱਡੀ ਦੇਣਾ ਕਦੇ।
ਚੱਲ ਬਸ ਕਰ, ਘੰਟੇ ਦੀ ਠੇਕਾ ਤੇ ਨਹੀਂ ਲੈ ਲਿਆ। ਆਹ ਘੇਰੀ ਘੁਮਾਉਣ ਦਾ ਆਹ ਫਾਇਦਾ ਵਾ।
ਅੱਜ ਦੀ ਮਿਹਨਤ ਹੋ ਗਈ ਸਮਾਪਤ।
ਹਾਂ।
ਹੁਣ ਚੱਲੇ ਘਰਾਂ ਨੂੰ ਪੀ ਕੇ ਬਰਮੀ। ਅਮਨ ਬੋਲਦਾ ਵਾ ਪੁੱਠਾ।
ਅੱਛਾ।
ਹਾਂਜੀ।
ਤੇ ਅੱਜ ਕੀ ਲਾਇਆ?
ਅੱਜ ਲਾਈ ਕਬੱਡੀ।
ਕਬੱਡੀ ਕਿ ਗਰਾਊਂਡ?
ਗਰਾਊਂਡ।
ਕਿੱਦਾਂ ਰੇਡਾਂ ਰਿਹਾ ਅੱਜ?
ਰੇਡਾਂ ਵਧੀਆ ਰਹੀਆਂ, ਬਸ ਦੋ ਰੇਡਾਂ ਰੁਕਿਆ।
ਅੱਛਾ।
ਦੋ ਰੇਡਾਂ ਰੁਕਿਆ।
ਹਾਂ।
ਬਾਕੀ ਸਾਰੀਆਂ ਰੇਡਾਂ ਲੈ ਕੇ ਆਇਆ।
ਚੱਲ ਫੇਰ ਠੀਕ ਆ, ਤੂੰ ਕਹ ਚੰਗਾ ਚੰਗਾ।
ਚੰਗਾ ਚੰਗਾ।
ਹੁਣ ਕੀ ਕਹਿਣਾ ਐਂਡ ਤੇ?
ਫੋਲੋ ਕਰੋ, ਸਬਸਕ੍ਰਾਈਬ ਕਰੋ ਐਂਡ ਲਾਈਕ ਕਰੋ ਬਸ।
ਕੋਟੀ, ਕਿੰਨੀਆਂ ਕਬੱਡੀਆਂ ਫੜਿਆ ਗਿਆ ਇਹ? ਸਾਰੀਆਂ ਹੀ ਨਾ ਅੱਜ? ਚੱਲ ਕਹਿ ਦੇ ਤੂੰ ਵੀ, ਤੂੰ ਕਹਿ ਸਾਡੇ ਚੈਨਲ ਲਾਈਕ ਫੋਲੋ ਕਰੋ ਸਾਰੇ।
ਸਾਡੇ ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਕਰੋ।
ਆਈ ਲਵ you ਸਾਰਿਆਂ ਨੂੰ।
ਆਈ ਲਵ you ਸਾਰਿਆਂ ਨੂੰ।
Okay, bye.
Okay, bye, tata.